ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਈਆਂ ਵਾਲਾ ਕਲਾਂ ਦੇ ਵਿੱਚ। ਰਾਈਆਂ ਵਾਲਾ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦੀ ਬੁੱਕਲ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਬਾਈ ਹੁਣਿਆਂ ਦੇ ਦੋ ਜਾਨਵਰ ਵਿਕਾਊ ਆ। ਇੱਕ ਮੋਹਰਾ ਨਸਲ ਦੀ ਝੋਟੀ, ਬਾਕਮਾਲ ਨਿੱਕੀ ਸਿੰਗੀ ਦੇ ਵਿੱਚ, ਜਾਤ ਕੁਆਲਿਟੀ ਵਾਲੀ ਨਸਲ ਵਾਲੀ ਮਿੱਤਰੋ, ਹਜੇ ਕੁਝ ਕੁ ਦਿਨਾਂ ਦੀ ਕੱਚੀ ਆ, ਦੁੱਧ ਵਾਲੀ ਝੋਟੀ ਆ, ਦੁੱਧ ਵਾਲੇ ਡਿਜ਼ਾਈਨ ਆ ਝੋਟੀ ਦੇ ਸਾਰੇ ਹੀ ਮਿੱਤਰੋ। ਤੇ ਇੱਕ ਨੀਲੀ ਰਾਵੀ ਦੇ ਵਿੱਚ ਕੱਚੀ ਝੋਟੀ ਆ, ਇਹ ਹਜੇ ਕੁਝ ਕੁ ਦਿਨ ਜ਼ਿਆਦੇ ਲੈਂਦੀ ਆ। ਦੋਵੇਂ ਟੌਪ ਦੇ ਨਗੀਨੇ ਤੁਹਾਡੇ ਲਈ ਲੈ ਕੇ ਆਏ ਆ ਮਿੱਤਰੋ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਕੀ ਡਿਟੇਲ ਆ, ਕੀ ਜਾਣਕਾਰੀ ਆ, ਸਾਰੀ ਮਿਲਦੀ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਹੈ ਅੰਕਲ?
ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਸਿਹਤਾਂ ਦੇ ਪਰਿਵਾਰ? ਉੱਚੀ ਬੋਲੀ ਜਾਏ ਬੜਾ ਜੀ। ਅੰਕਲ ਜੀ ਨਾਮ ਦੱਸ ਦਿਓ ਆਪਣਾ ਕਿਹੜਾ ਜੀ।
ਭਾਗ ਸਿੰਘ।
ਭਾਗ ਸਿੰਘ ਜੀ, ਟਾਵਰ ਦੇ ਕੋਲੇ ਘਰ ਆ ਗਿਆ ਆਪਣਾ।
ਹਾਂਜੀ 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 ਹਾਂਜੀ
ਇਹ ਟਾਵਰ ਬੀ ਐਸ ਐਨ ਐਲ ਦਾ, ਬੀ ਐਸ ਐਨ ਐਲ ਟਾਵਰ ਦੇ ਕੋਲੇ ਬਾਈ ਦਾ ਘਰ ਆ ਮਿੱਤਰੋ। ਅੱਛਾ ਅੰਕਲ, ਜਿਹੜੀ ਪਰਲੀ ਝੋਟੀ ਆ ਕਾਲੀ, ਉਹ ਫਿਰ ਪਹਿਲਾਂ ਨਹੀਂ ਸੂੰਦੀ ਐਤਕੀ?
ਹਾਂਜੀ। ਹਾਂ, ਪਹਿਲਾਂ
ਤੋਰ ਦਿਓ ਬਾਈ ਮਾੜੀ ਜੀ। ਕਿੰਨੇ ਦਿਨ ਬਾਕੀ ਆਉਂਦੇ ਬਾਈ?
ਉਹ ਦਸ ਕੁ ਦਿਨ ਬਾਅਦ ਤੋਰ ਲੱਗੂ ਜੀ।
ਦਸ ਕੁ ਦਿਨ ਲੈ ਜੂਗੀ।
ਹਾਂਜੀ।
ਦੁੱਧ ਕਿ ਇਹਦੀ ਮਾਂ ਦਾ ਕਿੰਨਾ ਕੁ ਸੀ ਅੰਕਲ ਜੀ?
ਦੁੱਧ ਤਾਂ ਅਠਾਰਾਂ ਇੱਕ ਵੀਹ ਕਿਲੋ ਦੇ ਨੇੜੇ ਹੀ ਪਿਆ।
ਅਠਾਰਾਂ ਵੀਹ ਕਿਲੋ ਦੇ ਨੇੜੇ ਇਹਦੀ ਮਾਂ ਦਾ।
ਹਾਂਜੀ।
ਪਰ ਝੋਟੀ ਦੀ ਇਹਦਾ ਕੋਈ ਸੀਮਨ ਦਾ ਰਿਕਾਰਡ ਸਾਂਭਿਆ ਕਿ ਨਹੀਂ ਸਾਂਭਿਆ ਤੁਸੀਂ?
ਨਹੀਂ, ਉਹ ਨਹੀਂ ਸਾਨੂੰ।
ਇਹ ਝੋਟੀ ਚੰਗੀ ਬਹੁਤ ਆ ਬਾਈ ਤੇਰੀ।
ਨਹੀਂ, ਇਹ ਐਮ ਪੰਤਾਲੀ ਦੀ ਹੈ ਜੀ।
ਇਹ ਐਮ ਪੰਤਾਲੀ ਦੀ, ਕਿਆ ਬਾਤ ਹੈ ਜੀ, ਠੀਕ ਹੈ।
ਹਾਂਜੀ
ਮੰਨ ਲਾ ਵੀਰੇ ਬਈ ਐਮ ਪੰਤਾਲੀ ਦਾ ਜੇ ਸੀਮਨ ਦੀ ਸਰਚ ਮਾਰ ਲਿਆ ਤੁਸੀਂ ਗੂਗਲ ਦੇ ਉੱਤੇ ਮਾੜਾ ਜਿਹਾ, ਕਿ ਮੰਨ ਲਾ ਡਿਟੇਲ ਕੱਢ ਲਿਆ ਜਾਂਦੀ, ਆਪਾਂ ਨੂੰ ਥੋੜੀ ਜਿਹੀ ਪੁਖਤਾ ਜਾਣਕਾਰੀ ਘੱਟ ਆ ਉਹਦੇ ਬਾਰੇ।
ਹਾਂ
ਅੱਛਾ ਬਾਈ, ਇਹ ਫਿਰ ਝੋਟੀ ਆ ਜਿਹੜੀ ਆਪਾਂ ਵੇਚਣੀ ਆ ਹੁਣ ਹਨਾ, ਇਹਦਾ ਰੇਟ ਕੀ ਤੈਅ ਕੀਤਾ?
ਹਾਂਜੀ। ਇਹ ਇੱਕ ਸੱਤਰ ਹੈ ਜੀ।
ਇੱਕ ਲੱਖ ਸੱਤਰ ਹਜ਼ਾਰ ਰੁਪਏ।
ਹਾਂ ਹਾਂ।
ਮਾਨਤਾਨ ਹੋ ਜਾਊਗਾ ਵਿੱਚੋਂ ਬਾਈ?
ਮੌਕੇ ਥੋੜ੍ਹਾ ਬਹੁਤਾ ਹੋ ਜੂ।
ਥੋੜਾ ਬਹੁਤ ਹੀ ਹੋਊਗਾ।
ਹਾਂਜੀ ਹਾਂਜੀ ਹਾਂਜੀ।
ਆਹੋ, ਝੋਟੀ ਵੀ ਬਈ ਦਾਣੇ ਵਰਗੀ ਦੇਣੀ ਆ ਹਨਾ। ਹਾਂ, ਕਿਉਂਕਿ ਵਾਕਿਆ ਹੀ ਸਹੀ ਗੱਲ ਇਹੋ ਜਿਹੀ ਝੋਟੀ ਤੋਕੜ ਗੱਭਣ ਹੋ ਕੇ ਸਵਾ ਲੱਖ ਦੇ ਘੇਰੇ ਚ ਵਿਕ ਜਾਂਦੀ ਆ।
ਵੇਖ ਜਾਂਦੇ ਆ।
ਹੂੰ, ਆਪਾਂ ਆਪ ਲਈਏ ਬਾਹਰ ਵੇਚਣੀ ਸੌਖੀ, ਲੈਣੀ ਔਖੀ ਆ ਹਨਾ।
ਔਖੀ ਹੈ ਜੀ।
ਦੁੱਧ ਤਾਂ ਬਈ ਝੋਟੀ ਬਾਰਾਂ ਤੇਰਾਂ ਕਿਲੋ ਦੇ ਜੂ ਪਹਿਲੇ ਸੂਏ ਦੇ।
ਹਾਂ, ਆਰਾਮ ਨਾਲ ਕੱਢੂਗੀ ਜੀ।
ਹੂੰ, ਖੁੱਲੀ ਬੋਤਲ ਲੈ ਪੁੱਤ, ਨੇੜੇ ਖੜੀ ਬਾਈ, ਨੇੜੇ ਖੜੀ ਮਾੜਾ ਜਿਹਾ, ਝੋਟੀ ਦੇ ਥੱਲੋਂ ਵਿਖਾਉਣੀ ਆ। ਵਿਖਾਤੀ ਦੀਪ? ਲੈ ਬਈ ਵਿਖਾਤੀ। ਸਿੰਗ ਵੇਖੋ ਝੋਟੀ ਦਾ ਮਿੱਤਰੋ, ਪੁੜਾ ਪੜਾ ਹਰ ਜਾਤ ਆ ਜਿਹੜੀ, ਮੂੰਹ ਵੇਖੋ ਕਿੱਡਾ ਸੋਹਣਾ ਪਿਆਰੇ ਮੂੰਹ ਦੇ ਵਿੱਚ ਆ, ਕਿਉਂਕਿ ਇੱਕ ਨਸਲ ਨੇ ਨਸਲ ਦਾ ਪੱਖ ਦੇਣਾ ਹੀ ਹੁੰਦਾ ਮਿੱਤਰੋ। ਕਿਉਂਕਿ ਐਮ ਐਮ ਪੰਤਾਲੀ ਦੀ ਬਾਈ ਹੁਣੀ ਆਂਦੇ ਆ, ਮੈਂ ਥੋੜਾ ਜਿਹਾ ਜਾਣੂ ਘੱਟ ਆ ਸੀਮਨ ਦੇ ਬਾਰੇ, ਤੁਸੀਂ ਡਿਟੇਲ ਕੱਢ ਲਿਆ ਜੇ। ਬਹੁਤ ਚੰਗੀ ਝੋਟੀ ਆ, ਡਿਟੇਲ ਸਾਰੀ ਲੈਤੀ ਆ। ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਵਾ, ਮਾਣ ਤਾਣ ਥੋੜਾ ਬਹੁਤਾ ਹੋਊਗਾ ਕਿਉਂਕਿ ਝੋਟੀ ਵੀ ਟਿਕਾਣੇ ਦੀ ਆ ਬਾਈ। ਅੱਛਾ, ਦੋ ਨੰਬਰ ਤੇ ਝੋਟੀ ਜਿਹੜੀ ਬੱਲੀ ਆ ਜੀ, ਇਹ ਕਿੰਨੇ ਚਿਰ ਦੀ ਕੱਚੀ ਆ?
ਇਹ ਜੇ ਪੱਚੀ ਤੀਹ ਪੱਚੀ ਦਿਨ ਲੈ ਜਾਊ ਘੱਟੋ ਘੱਟ ਜੀ।
ਵੀ ਮਹੀਨਾ ਹੀ ਪਿਆ ਗਿਣ ਲਈਏ।
ਹਾਂ, ਮਹੀਨਾ ਹੀ ਪਿਆ ਜੀ।
ਹਾਂ, ਮਹੀਨਾ ਮਿਲ ਗਏ।
ਹਾਂਜੀ।
ਫਿਰ ਇਹ ਇਹਦੇ ਸੀਮਨ ਸੂਮਨ ਦਾ ਰਿਕਾਰਡ ਪਤਾ ਕੋਈ ਕਿ ਨਹੀਂ ਬਾਈ? ਨਹੀਂ ਹੋਣਾ ਪਤਾ ਹਨਾ।
ਨਹੀਂ, ਇਹਦਾ ਨਹੀਂ ਪਤਾ ਜੀ, ਮੁੰਡੇ ਨੂੰ ਪਤਾ ਹੋਊਗਾ ਬਾਈ ਤੇ।
ਹੂੰ, ਠੀਕ ਹੈ, ਵੀਰੇ ਨੂੰ ਪਤਾ ਹੋਊਗਾ ਹੈ।
ਹਾਂਜੀ
ਠੀਕ ਹੈ ਜੀ। ਇਹਦੇ ਬਾਰੇ ਤੁਸੀਂ ਉਹ ਕਾਲੀ ਬਾਰੇ ਵੀ ਪੁੱਛ ਕੇ ਦੱਸ ਦਿਆ ਜੇ ਸਹੀ ਕਿਹੜਾ ਵਾ, ਮਾੜਾ ਕਨਫਰਮ ਅਗਲੇ ਨੂੰ ਫੋਨ ਤੇ ਕਰ ਦਿਆ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਠੀਕ ਹੈ ਨਾ। ਅੱਛਾ, ਇਹ ਬੱਲੀ ਝੋਟੀ ਆ ਜਿਹੜੀ ਬਈ, ਇਹਦਾ ਮਹੀਨਾ ਪਿਆ ਹਜੇ ਹੈ।
ਹਾਂਜੀ।
ਇਹਦਾ ਰੇਟ ਫਿਰ ਜੀ ਅੰਕਲ ਜੀ?
ਇਹ ਤਾਂ ਜੀ ਫੋਨ ਬਾਅਦ 'ਚ ਫੋਨ 'ਤੇ ਕਰਦਾ ਦੱਸ ਦਿਆਂਗੇ।
ਆਹ ਕੱਚੀ ਆ ਝੋਟੀ ਹਜੇ, ਨਾ ਕੱਢੋ ਮੁੱਲ, ਇਹ ਸਿਆਣੀ ਗੱਲ, ਕਿਉਂਕਿ ਬਈ ਹਜੇ ਇਹਦਾ ਮੁੱਲ ਤੈਅ ਨਹੀਂ ਕੀਤਾ ਕਿਉਂਕਿ ਇਹ ਕੱਚੀ ਆ, ਇਹਦੀ ਵੀ ਕੀਮਤ ਦੇਣੀ ਪਊਗੀ ਕਿਉਂਕਿ ਸ਼ੌਕੀਨ ਬਹੁਤ ਆ।
ਹਾਂ, ਕੱਚੀ ਹੈ ਜੀ। ਹਾਂਜੀ ਹਾਂਜੀ
ਝੋਟੀ ਥੱਲੋਂ ਬੜੀ ਖਰੀ ਉਤਰੀ ਆ, ਤੁਸੀਂ ਆਪ ਵੇਖਿਓ ਆ ਕੇ, ਯਕੀਨ ਕਰਿਓ, ਹਜੇ ਦਿਨ ਜਿਵੇਂ ਮਹੀਨਾ ਪਿਆ ਨਾ, ਦਾਣੇ ਵਰਗੀ ਬਣੀ ਫਿਰਦੀ ਥੱਲੋਂ। ਅੱਜ ਹੀ ਕਰਮ ਵਾਲੀ ਦੀ ਲੇਵਟੀ ਲੂਫਟੀ ਬੜੇ ਕੰਮ ਦੀ ਆ ਝੋਟੀ ਦੀ। ਕੱਟੀਆਂ ਬਹੁਤ ਸੋਹਣੀਆਂ ਤਿਆਰ ਕੀਤੀਆਂ ਬਈ, ਇਸ ਕੋਲੋਂ ਤੇਰਾ ਸ਼ਾਬਾਸ਼, ਧੰਨਵਾਦ ਬਈ।
ਹਾਂਜੀ ਹਾਂਜੀ ਹਾਂਜੀ।
ਚਲ ਚੀਜ਼ਾਂ ਦਾ ਸਾਂਭ ਗਿਆ ਨਾ। ਇਹਦਾ ਰੇਟ ਫੋਨ ਦੇ ਉੱਤੇ ਆ, ਕਾਲੀ ਦਾ ਰੇਟ ਕਰਤਾ। ਨੰਬਰ ਅੰਕਲ ਜੀ ਕਿੰਨਾ ਆਪਣਾ? ਅਠਾਨਵੇਂ ਇੱਕ ਚਾਲੀ ਬਾਹਠ ਤਿੰਨ ਸੌ ਤੇਤੀ, ਅਠਾਨਵੇਂ ਇੱਕ ਚਾਲੀ ਬਾਹਠ ਤਿੰਨ ਸੌ ਤੇਤੀ, ਅਠਾਨਵੇਂ ਇੱਕ ਚਾਲੀ ਬਾਹਠ ਤਿੰਨ ਸੌ ਤੇਤੀ।
ਬਾਹਠ ਤਿੰਨ ਸੌ ਤੇਤੀ ਜੀ। ਤੇਤੀ।
ਖਰੀਦ ਲਿਓ ਜਿਹੜੇ ਹੋਣਗੇ ਇਹਨਾਂ ਦੇ ਪੇਤੀ। ਧੰਨਵਾਦ।